ਮਿਹਰਬਾਨ, ਕਹਿੰਦੇ ਸ਼ਾਇਰ ਕਹਿੰਦਾ ਬਈ ਅੱਲਾ ਵਾਹਿਗੁਰੂ ਰਾਮ ਦਾ ਨਾਮ ਇੱਕ ਹੈ, ਅੱਡੋ ਅੱਡੀ ਬਣਾਉਣ ਦਾ ਕੀ ਫਾਇਦਾ? ਇਹ ਬੰਦਾ ਹੋ ਕੇ ਜੋ ਬੰਦਗੀ ਨਹੀਂ ਕਰਦਾ, ਐਵੇਂ ਜਨਮ ਗਵਾਉਣ ਦਾ ਕੀ ਫਾਇਦਾ? ਕਥਾ ਵਾਰਤਾ ਹਦੀਸ ਨਬੀ ਦੀ ਸੁਣੀ ਨਾ ਕੰਨ ਲਾ ਕੇ, ਫੇਰ ਸੁਣਨ ਸੁਣਾਉਣ ਦਾ ਕੀ ਫਾਇਦਾ? ਮਨ ਅੰਦਰ ਜੇ ਤੇਰੇ ਮੈਲ ਰਹਿ ਗਈ ਤਾਂ ਫੇਰ ਤੀਰਥੀ ਨਹਾਉਣ ਦਾ ਕੀ ਫਾਇਦਾ? ਆਪਣੇ ਆਪ ਉੱਤੇ ਤੈਂ ਨਹੀਂ ਗਿਆਨ ਲਾਇਆ, ਆਪਣੇ ਆਪ ਉੱਤੇ ਤੈਂ ਕਦੇ ਨਹੀਂ ਗਿਆਨ ਲਾਇਆ, ਤੇ ਗਿਆਨ ਦੂਜੇ ਨੂੰ ਸੁਣਾਉਣ ਦਾ ਕੀ ਫਾਇਦਾ? ਜੇ ਜ਼ਬਰ ਜ਼ੁਲਮ ਅੱਗੇ ਨਾ ਤਲਵਾਰ ਚੁੱਕੇ ਤਾਂ ਫਿਰ ਨੀਲੇ ਰੰਗ ਰੰਗਾਉਣ ਦਾ ਕੀ ਫਾਇਦਾ? ਜੇ ਦੂਜ ਦਾ ਦਰਜਾ ਨਾ ਦੂਰ ਕੀਤਾ, ਰੋਜ਼ ਨੱਕ ਘਸਾਉਣ ਦਾ ਕੀ ਫਾਇਦਾ? ਜੋਗੀ ਹੋ ਕੇ ਜਗਤ ਨੂੰ ਜਾਣਦਾ ਨਹੀਂ ਤਾਂ ਸਿਰ ਤੇ ਜਟਾਂ ਵਧਾਉਣ ਦਾ ਕੀ ਫਾਇਦਾ? ਮੁੱਠੀ ਦਰ ਤੋਂ ਮਿਲੀ ਨਾ ਮੰਗਤੇ ਨੂੰ ਤਾਂ ਫਿਰ ਦਾਤਾ ਕਹਾਉਣ ਦਾ ਕੀ ਫਾਇਦਾ? ਮਨ ਵਿੱਚ ਜੇ ਤੇਰੇ ਮੈਲ ਰਹਿ ਗਈ ਬੰਦਿਆ, ਫਿਰ ਤੀਰਥੀ ਨਹਾਉਣ ਦਾ ਵੀ ਕੀ ਫਾਇਦਾ? ਰਾਮ ਰਹੀਮ ਵਾਹਿਗੁਰੂ ਆਜੇ ਬਸ ਯਾਦ ਤੇਰੇ, ਰਾਮ ਰਹੀਮ ਵਾਹਿਗੁਰੂ ਆਜੇ ਬਿੱਲਿਆ ਯਾਦ ਤੇਰੇ, ਤਾਂ ਬਹੁਤਾ ਪੜ੍ਹਨ ਪੜ੍ਹਾਉਣ ਦਾ ਕੀ ਫਾਇਦਾ? ਇਹ ਦੀਵੇ ਬਾਲ ਕੇ ਜਿਹੜੇ ਲੋਕ ਖੁਸ਼ ਹੁੰਦੇ, ਇਹਨਾਂ ਲੋਕਾਂ ਨਾਲ ਮਗਜ ਭਗਾਉਣ ਦਾ ਕੀ ਫਾਇਦਾ? ਸ਼ਾਇਰ ਨੇ ਮਿਹਰਬਾਨ ਸਾਨੂੰ ਬੜੀਆਂ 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 ਨਸੀਹਤਾਂ ਦਿੱਤੀਆਂ, ਪਰ ਅਸੀਂ ਅੱਜ ਇਹਨਾਂ ਗੱਲਾਂ ਤੋਂ ਅਸੀਂ ਬਹੁਤ ਦੂਰ ਹੋ ਗਏ ਹਾਂ। ਇਹਨਾਂ ਰਾਗਾਂ ਤੋਂ ਲੋਕ ਅੱਗੇ ਸੇਧ ਲੈਂਦੇ ਹੁੰਦੇ ਸੀ, ਇਹਨਾਂ ਰਾਗਾਂ ਤੋਂ ਲੋਕ ਅਕਲਾਂ ਲੈਂਦੇ ਹੁੰਦੇ ਸੀਗੇ। ਇਹਨਾਂ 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 ਇਹ ਰਾਗ ਸੁਣ ਕੇ ਲੋਕ ਲੋਕਾਂ ਦੇ ਖੂਨ ਖੌਲਦੇ ਸੀ, ਸੂਰਬੀਰ ਬਣਦੇ ਸੀ, ਯੋਧੇ ਬਣਦੇ ਸੀ, ਅਣਖੀਲੇ ਬਣਦੇ ਸੀ। ਹੁਣ ਅੱਜ ਕੱਲ੍ਹ ਗਾਣੇ ਚੱਲ ਪਏ ਐਸੇ ਕਿ ਬਸ ਚੱਕ ਲਓ ਚੱਕ ਲਓ ਆ, ਉਹ ਬਸ ਦਸ ਕੁ ਦਾ ਰਹਿੰਦੇ, ਚੱਕ ਲਓ ਚੱਕ ਲਓ, ਮੁੜ ਕੇ ਉੱਦਾਂ। ਇਹ ਸਦਾ ਬਹਾਰ ਸ਼ਾਇਰਾਂ ਦੀਆਂ ਗੱਲਾਂ ਸਿਆਣਿਆਂ ਦੀਆਂ, ਇਹ ਅੱਜ ਵੀ ਸੋਨਾ ਆ, ਸੌ ਸਾਲ ਨੂੰ ਹਜ਼ਾਰਾਂ ਸਾਲਾਂ ਨੂੰ ਵੀ ਸੋਨਾ ਰਹਿਣਗੀਆਂ ਉਹ। ਸ਼ਾਇਰ ਕਹਿੰਦਾ ਵੀ ਯਾਦ ਰੱਖੀਏ ਰੱਬ ਨੂੰ ਹਰ ਵੇਲੇ, ਖਾਲੀ ਦਮ ਬਈ ਕਦੇ ਲੰਘਾਈਏ ਨਾ। ਸੱਚੇ ਰੱਬ ਨੇ ਵਿੱਚ ਕੁਰਾਨ ਲਿਖਿਆ, ਨੇਕੀ ਕਰਨ ਤੋਂ ਕਦੇ ਸ਼ਰਮਾਈਏ ਨਾ। ਵੇਲੇ ਆਖਰ ਦੇ ਨੇਕੀ ਕੰਮ ਆਊ ਤੇਰੇ, ਸਿਰ ਤੇ ਬਦੀਆਂ ਦੇ ਭਾਰ ਉਠਾਈਏ ਨਾ। ਨੀਵੀਂ ਪਾ ਕੇ ਲੰਘ ਬਾਜ਼ਾਰ ਜਾਈਏ, ਨੀਵੀਂ ਪਾ ਕੇ ਲੰਘ ਬਾਜ਼ਾਰ ਜਾਈਏ, ਕਿਸੇ ਵੱਲ ਐਵੇਂ ਤੱਕ ਤਕਾਈਏ ਨਾ। ਧੀ ਭੈਣ ਨੂੰ ਰੱਖੀਏ ਵਿੱਚ ਕਬਜ਼ੇ, ਬਹੁਤੇ ਪੁੱਤਰਾਂ ਨੂੰ ਲਾਡ ਲਡਾਈਏ ਨਾ। ਖੁਦੀ ਕਰਕੇ ਨਾ ਬਹੁਤੀ ਹੱਥ ਚੱਕੀਏ, ਬਹੁਤੇ ਬੂਹੇ ਬੈਰੀ ਦੇ ਚੱਲ ਕੇ ਜਾਈਏ ਨਾ। ਮਾਂ ਬਾਪ ਦੀ ਕਰੀਏ ਰੱਜ ਸੇਵਾ, ਐਵੇਂ ਮਾਪਿਆਂ ਦਾ ਦਿਲ ਦੁਖਾਈਏ ਨਾ। ਧੱਕੇ ਦੇ ਕੇ ਨਾ ਮਾਪਿਆਂ ਨੂੰ ਘਰੋਂ ਬਾਹਰ ਕੱਢੀਏ, ਧੱਕੇ ਦੇ ਕੇ ਨਾ ਮਾਪਿਆਂ ਨੂੰ ਘਰੋਂ ਬਾਹਰ ਕੱਢੀਏ, ਰਾਵਾਂ ਗਲੀਆਂ ਦੇ ਕੱਖ ਜਗਾਈਏ ਨਾ। ਆਖਰ ਫੈਸਲੇ ਹੋਣੇ ਆ ਸੋਹਣੇ ਰੱਬ ਅੱਗੇ, ਆਖਰ ਫੈਸਲੇ ਹੋਣੇ ਆ ਸੋਹਣੇ ਰੱਬ ਅੱਗੇ। ਇਹ ਗੱਲ ਬਿਲਕੁਲ ਸੱਚ ਆ, ਇਹਦੇ ਵਿੱਚ ਇੱਕ ਇੱਕ ਮਾਸਾ ਵੀ ਝੂਠ ਨਹੀਂ ਹੈਗਾ। ਆਖਰ ਬੰਦਾ ਸਭ ਕੁਝ ਭੁੱਲਿਆ ਫਿਰਦਾ, ਹਰ ਬੰਦਾ ਗਰੂਰ ਦੇ ਵਿੱਚ, ਤਕੱਬਰ ਦੇ ਵਿੱਚ, ਗੁੱਸੇ ਦੇ ਵਿੱਚ, ਜਾਨ ਦੇ ਵਿੱਚ, ਹੁਸਨ ਦੇ ਵਿੱਚ ਬੰਦਾ ਸਭ ਕੁਝ ਭੁੱਲਿਆ ਫਿਰਦਾ, ਪਰ ਆਖਰੀ ਆਖਰ ਫੈਸਲੇ ਹੋਣੇ ਆ ਸੋਹਣੇ ਰੱਬ ਅੱਗੇ। ਕਦੇ ਖੋਟੇ ਅਮਲ ਕਮਾਈਏ ਨਾ। ਜਿਸ ਰਾਹ ਦਾ ਬੰਦਿਆ ਭੇਤ ਹੈ ਨਹੀਂ, ਉਹ ਰਾਹ ਕਦੇ ਵੀ ਭੁੱਲ ਕੇ ਜਾਈਏ ਨਾ। ਮਨਜੀਤ ਚੱਲ ਉੱਠ, ਮਦੀਨੇ ਵਾਲੇ ਦੇ ਲੜ ਲੱਗ ਜਾ, ਉੱਠ ਖੜ, ਮਦੀਨੇ ਵਾਲੇ ਦੇ ਲੜ ਲੱਗ ਜਾ, ਐਵੇਂ ਮਾਨਸ ਜਨਮ ਗਵਾਈਏ ਨਾ। ਸ਼ਾਇਰ ਇੱਕ ਬੰਡ ਕਰਕੇ ਦੱਸਦਾ ਭਲਾ ਭਾਈ ਕਿਵੇਂ ਬੰਡ ਕਰਦਾ ਜੀ। ਅੱਲਾ ਦੇ ਪਿਆਰੇ ਲਾਡਲੇ ਰਸੂਲ ਜੀ, ਨਬੀਆਂ ਦੇ ਵਿੱਚੋਂ ਨਬੀ ਮਕਬੂਲ ਜੀ। ਅੱਲਾ ਦੇ ਪਿਆਰੇ ਲਾਡਲੇ ਰਸੂਲ ਜੀ, ਨਬੀਆਂ ਦੇ ਵਿੱਚੋਂ ਨਬੀ ਮਕਬੂਲ ਜੀ। ਭੇਜਿਆ ਦਰੂਦ ਸੋਹਣੀ ਸ਼ਾਨ ਵਾਲਿਆ ਵੇ, ਸੋਹਣੀ ਸ਼ਾਨ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣ ਵਾਲਿਆ। ਨਬੀ ਨੂੰ ਖੁਦਾ ਨੇ ਦਿੱਤਾ ਇਹਤਮਾਮ ਜੀ, ਆਪ ਜੈਸਾ ਹੋਇਆ ਨਾ ਕਿਸੇ ਦਾ ਸ਼ਾਨ ਜੀ। ਨਬੀ ਨੂੰ ਖੁਦਾ ਨੇ ਦਿੱਤਾ ਇਹਤਮਾਮ ਜੀ, ਦਿੱਤਾ ਇਹਤਮਾਮ ਜੀ, ਆਪ ਜੈਸਾ ਹੋਇਆ ਨਾ ਕਿਸੇ ਦਾ ਸ਼ਾਨ ਜੀ। ਲਾ ਇਲਾਹਾ ਦਾ ਕਲਮਾ ਪੜ੍ਹਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਲਾ ਇਲਾਹਾ ਦਾ ਕਲਮਾ ਪੜ੍ਹਾਉਣ ਵਾਲਿਆ ਵੇ ਪੀਰਾ ਬਣਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਸੱਤਵੇਂ ਅਸਮਾਨੇ ਜਾ ਕੇ ਸੈਰ ਤੂੰ ਕਰੇ, ਹੋ ਜਾਏ ਨੂਰੋ ਨੂਰ ਜਿੱਥੇ ਪੈਰ ਤੂੰ ਧਰੇ। ਸੱਤਵੇਂ ਅਸਮਾਨੇ ਜਾ ਕੇ ਸੈਰ ਤੂੰ ਕਰੇ, ਹੋ ਜਾਏ ਨੂਰੋ ਨੂਰ ਜਿੱਥੇ ਪੈਰ ਤੂੰ ਧਰੇ। ਬੱਦਲਾਂ ਕੋਲ ਸਾਇਆ ਵੇ ਕਰਾਉਣ ਵਾਲਿਆ, ਵੇ ਸਾਇਆ ਕਰਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਬੱਦਲਾਂ ਤੋਂ ਸਾਇਆ ਵੇ ਕਰਾਉਣ ਵਾਲਿਆ, ਵੇ ਪੀਰਾ ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਮੰਗਲ ਬਣਾਵੇ ਤੂੰ ਤਾਂ ਅਯਾੜਾਂ ਨੂੰ, ਕਲਮੇ ਪੜਾਵੇਂ ਪੱਥਰਾਂ ਪਹਾੜਾਂ ਨੂੰ। ਮੰਗਲ ਬਣਾਵੇਂ ਤੂੰ ਤਾਂ ਅਯਾੜਾਂ ਨੂੰ, ਵੇ ਤੂੰ ਤਾਂ ਅਯਾੜਾਂ ਨੂੰ, ਕਲਮੇ ਪੜਾਵੇ ਪੱਥਰਾਂ ਪਹਾੜਾਂ ਨੂੰ। ਬੁੱਤਾਂ ਕੋਲ ਸਜਦੇ ਕਰਾਉਣ ਵਾਲਿਆ, ਵੇ ਸਜਦੇ ਕਰਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਬੁੱਤਾਂ ਕੋਲ ਸਜਦੇ ਕਰਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਮੌਜਜ਼ੇ ਦਿਖਾਲੇ ਪੂਰੀ ਕਰਾਮਾਤ ਜੀ, ਪੂਰੇ ਬਾਰਾਂ ਸਾਲਾਂ ਦੀ ਬਣਾਈ ਰਾਤ ਜੀ। ਉਹ ਮੌਜਜ਼ੇ ਦਿਖਾਲੇ ਪੂਰੀ ਕਰਾਮਾਤ ਜੀ, ਬਾਰਾਂ ਸਾਲਾਂ ਦੀ ਬਣਾਈ ਸੀ ਤੂੰ ਰਾਤ ਜੀ। ਬੱਚੇ ਦਾ ਮਲਾਪ ਕਰਾਉਣ ਵਾਲਿਆ, ਵੇ ਪੀਰਾ ਕਰਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਖਾਰਿਆਂ ਖੂਹਾਂ ਦੇ ਮਿੱਠੇ ਕੀਤੇ ਜਲ ਜੀ, ਸੁੱਕੀਆਂ ਖਜੂਰਾਂ ਨੂੰ ਲਗਾਏ ਫਲ ਜੀ। ਖਾਰਿਆਂ ਖੂਹਾਂ ਦੇ ਮਿੱਠੇ ਕੀਤੇ ਜਲ ਜੀ, ਉਹ ਮਿੱਠੇ ਕੀਤੇ ਜਲ ਜੀ, ਸੁੱਕੀਆਂ ਖਜੂਰਾਂ ਨੂੰ ਲਗਾਏ ਫਲ ਜੀ। ਕਾਫਰਾਂ ਨੂੰ ਮੌਜਜ਼ੇ ਦਿਖਾਉਣ ਵਾਲਿਆ ਵੇ ਪੀਰਾ ਦਿਖਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਆਪ ਦਾ ਤਾਂ ਜਦੋਂ ਹੋ ਗਿਆ ਹਜ਼ੂਰ ਜੀ, ਚਾਰੇ ਪਾਸੇ ਫੈਲ ਗਿਆ ਨੂਰੋ ਨੂਰ ਜੀ। ਓ ਆਪ ਦਾ ਤਾਂ ਜਦੋਂ ਹੋ ਗਿਆ ਜ਼ਹੂਰ ਜੀ, ਚਾਰੇ ਪਾਸੇ ਫੈਲ ਗਿਆ ਨੂਰੋ ਨੂਰ ਜੀ। ਸੋਹਣਾ ਨਾਮ ਮੁਹੰਮਦ ਰਖਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਓ ਸੋਹਣਾ ਨਾਮ ਮੁਹੰਮਦ ਰਖਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਚੌਹਾਂ ਕੂਟਾਂ ਉੱਤੇ ਗੁੱਡੀ ਆਪ ਦੀ ਚੜੀ, ਹੱਥ ਵਿੱਚ ਚਾਬੀ ਜੀ ਬਹਿਸ਼ਤ ਦੀ ਫੜੀ। ਚੌਹਾਂ ਕੂਟਾਂ ਉੱਤੇ ਗੁੱਡੀ ਆਪ ਦੀ ਚੜੀ, ਹੱਥ ਵਿੱਚ ਚਾਬੀ ਜੀ ਬਹਿਸ਼ਤ ਦੀ ਫੜੀ। ਚੋਰਾਂ ਤਾਈਂ ਕੁਤਬ ਬਣਾਉਣ ਵਾਲਿਆ ਵੇ ਕੁਤਬ ਬਣਾਉਣ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਓ ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ।
ਆਪ ਨੇ ਤਾਂ ਜਦੋਂ ਲੈ ਲਿਆ ਜਨਮ ਜੀ, ਜਾਗ ਪਏ ਹਲੀਮਾ ਦਾਈ ਦੇ ਕਰਮ ਜੀ। ਉਹ ਆਪ ਨੇ ਤਾਂ ਜਦੋਂ ਲੈ ਲਿਆ ਜਨਮ ਜੀ, ਜਾਗ ਪਏ ਹਲੀਮਾ ਮਾਈ ਦੇ ਕਰਮ ਜੀ। ਸੁੱਚਾ ਦੀਨ ਰੋਸ਼ਨ ਕਰਾਉਣ ਵਾਲੇ ਆਵੇ, ਰੋਸ਼ਨ ਕਰਾਉਣ ਵਾਲੇ ਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲੇ ਆ। ਸੁੱਚਾ ਦੀਨ ਰੋਸ਼ਨ ਕਰਾਉਣ ਵਾਲੇ ਆਵੇ ਪੀਰਾ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲੇ ਆ। ਜੋ ਵੀ ਤੈਨੂੰ ਮੰਨੇ ਉਹਨੂੰ ਰੱਖ ਲੈਂਦਾ ਤੂੰ, ਬਲਦੇ ਤੰਦੂਰਾਂ ਵਿੱਚੋਂ ਲਾਵੇਂ ਰੱਖ ਤੂੰ। ਜੋ ਵੀ ਤੈਨੂੰ ਮੰਨੇ ਉਹਨੂੰ ਲੈਂਦਾ ਰੱਖ ਤੂੰ, ਬਲਦੇ ਤੰਦੂਰਾਂ ਵਿੱਚੋਂ ਲਵੇ ਰੱਖ ਤੂੰ। ਬਿੱਲੀ ਦੇ ਬਲੂੰਗੜੇ ਬਚਾਉਣ ਵਾਲੇ ਆਵੇ ਪੀਰਾ, ਬਚਾਉਣ ਵਾਲੇ ਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲੇ ਆ। ਬਿੱਲੀ ਦੇ ਬਲੂੰਗੜੇ ਬਚਾਉਣ ਵਾਲੇ ਆਵੇ ਪੀਰਾ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲੇ ਆ। ਅੱਲਾ ਦੇ ਪਿਆਰੇ ਲਾਡਲੇ ਰਸੂਲ ਜੀ, ਨਬੀਆਂ ਦੇ ਵਿੱਚੋਂ ਨਬੀ ਮਕਬੂਲ ਜੀ। ਅੱਲਾ ਦੇ ਪਿਆਰੇ ਲਾਡਲੇ ਰਸੂਲ ਜੀ, ਨਬੀਆਂ ਦੇ ਵਿੱਚੋਂ ਨਬੀ ਮਕਬੂਲ ਜੀ। ਭੇਜਿਆ ਦਰੂਦ ਸੋਹਣੀ ਸ਼ਾਨ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ, ਲਾਜ ਰੱਖੀ ਉਮੱਤ ਨੂੰ ਬਖਸ਼ਾਉਣੇ ਵਾਲਿਆ। ਸੋਹਣਾ ਨਾਮ ਮੁਹੰਮਦ ਰਖਾਉਣੇ ਵਾਲਿਆ, ਸੁੱਚਾ ਦੀਨ ਰੋਸ਼ਨ ਕਰਾਉਣ ਵਾਲਿਆ। ਲਓ ਜੀ ਮਿਹਰਬਾਨ, ਇਹ ਸੂਫੀ Song ਅਗਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਤੁਸੀਂ ਮਿਹਰਬਾਨੀ ਕਰਕੇ ਮੇਰੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਆ ਐ ਦਾਤਾ ਤੇਰੇ ਦਰਬਾਰ ਅੰਦਰ, ਓ ਮੈਨੂੰ ਕੌਣ ਗਰੀਬ ਨੂੰ ਜਾਣਦਾ ਵੇ। ਐ ਦਾਤਾ ਤੇਰੇ ਦਰਬਾਰ ਅੰਦਰ ਵੇ ਮੈਨੂੰ ਕੌਣ ਗਰੀਬ ਨੂੰ ਜਾਣਦਾ ਵੇ। ਤੇਰਾ ਨਾਮ ਲੈ ਕੇ ਲੰਘ ਪਾਰ ਜਾਵਾਂ, ਓ ਮੈਨੂੰ ਆਸਰਾ ਤੇਰੇ ਨਾਮ ਦਾ ਵੇ। ਓ ਫੋਲ ਨਾ ਕਾਗਜ਼ ਬੱਦੀਆਂ ਵਾਲੇ ਮੇਰੇ ਸੋਹਣੇ ਹਾਕਮ, ਓ ਕਿਤੇ ਦਰ ਤੋਂ ਤੱਕ ਨਾ ਮੈਨੂੰ। ਓ ਜੇ ਮੈਂ ਵਿੱਚ ਐਬ ਗੁਨਾਹ ਨਾ ਹੁੰਦੇ ਤਾਂ ਫਿਰ ਤੂੰ ਬਖਸ਼ੇਂਦਾ ਕਿਹਨੂੰ। ਆਸ਼ਿਕਾਂ ਦਾ ਖਾਨਾ ਕਾਬਾ ਯਾਰ ਦਾ ਨਜ਼ਾਰਾ ਹੁੰਦਾ, ਆਸ਼ਿਕਾਂ ਦਾ ਖਾਨਾ ਕਾਬਾ ਯਾਰ ਦਾ ਨਜ਼ਾਰਾ ਹੁੰਦਾ। ਆਪਣੇ ਮਹਿਬੂਬ ਦਾ ਬੂਹਾ ਉਹ ਜੱਗ ਨਾਲੋਂ ਪਿਆਰਾ ਹੁੰਦਾ, ਆਪਣੇ ਮਹਿਬੂਬ ਦਾ ਬੂਹਾ ਵੇ ਜੱਗ ਨਾਲੋਂ ਪਿਆਰਾ ਹੁੰਦਾ। ਆਪਣੇ ਪਿਆਰੇ ਦਾ ਬੂਹਾ ਵੇ ਜੱਗ ਨਾਲੋਂ ਪਿਆਰਾ ਹੁੰਦਾ।